ਬਾਈ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਲੰਬੀ ਦੇ ਰਹਿਣ ਵਾਲੇ ਹਾਂ, ਜਸਕਰਨ ਸਿੰਘ ਮੇਰਾ ਨਾਂ ਹੈ।
ਕੀ ਮਾਮਲਾ ਕੀ ਹੋਇਆ ਬਾਈ?
ਮਾਮਲਾ ਬਾਈ ਜੀ, ਇਹਨਾਂ ਦੇ ਹਰਜੀਤ ਸਿੰਘ ਸਨ of Gurtej Singh, ਇਹਨਾਂ ਦੇ ਘਰੇ ਨਾ ਆਪਸ ਵਿੱਚ ਘਰ ਦੇ ਵਿੱਚ ਲੜਾਈ ਹੋਈ ਜਾਂਦੀ ਸੀ। ਉਹਦੀ ਮਾਤਾ ਇੱਧਰ ਗਲੀ ਦੇ ਵਿੱਚ ਸਾਡੇ ਕੋਲੇ ਆ ਗਈ, ਰੌਲਾ ਪਾਉਣ ਲੱਗ ਗਈ ਵੀ ਮੇਰੇ ਪੁੱਤ ਨੂੰ ਮੇਰਾ ਪੁੱਤ ਮਾਰ ਦੂਗਾ। ਦੋਨੇ ਆਪਸ ਵਿੱਚ ਦੋਨੇ ਭਰਾ ਤੇ ਉਹਨਾਂ ਦਾ ਤੀਜਾ ਪਿਓ ਸੀ, ਇੱਕ ਛੋਟੇ ਭਾਈ ਨੂੰ ਕੁੱਟੀ ਜਾਂਦੇ ਸੀ। ਉਹਦੀ ਮਾਤਾ ਇੱਧਰ ਗਲੀ ਦੇ ਵਿੱਚ ਆ ਗਈ, ਰੌਲਾ ਪਾਉਣ ਲੱਗ ਗਈ ਵੀ ਛੁਡਾ ਦਿਓ, ਛੁਡਾ ਦਿਓ ਭਾਈ, ਛੁਡਾ ਦਿਓ। ਤੇ ਅਸੀਂ ਰੋਟੀ ਖਾਂਦੇ ਸੀ, ਬਾਈ ਅਰਸ਼ਦੀਪ ਵੀ ਘਰੇ ਸੀ, ਮੈਂ ਵੀ ਆਪਦੇ ਘਰੇ ਸੀ। ਮੈਂ ਨਿਕਲਿਆ, ਇਹ ਮਗਰ ਇਹ ਆ ਗਿਆ ਜੀ ਅਰਸ਼ਦੀਪ, ਤੇ ਮਗਰ ਸਾਡੀ ਮਾਤਾ ਮਾਸੀ ਜਿਹੜੀ ਉਹ ਆ ਗਈ। ਇਧਰੋਂ ਦੋ ਮੁੰਡੇ ਹੋਰ ਸੀ ਸਾਡੇ ਅੱਗੋਂ, ਉਹ ਆਈ ਜਾਂਦੇ ਸੀ। ਅਸੀਂ ਜਾ ਕੇ ਦੇਖਿਆ ਤਾਂ ਉਹ ਆਪਦੇ ਭਰਾ ਨੂੰ ਮਾਰਨ ਦੀ ਕੋਸ਼ਿਸ਼ ਸੀਗਾ, ਕੜਛੀਆਂ ਨਾਲ ਸਿਰ ਕੁੱਟੀ ਜਾਂਦਾ ਸੀਗਾ। ਅਸੀਂ ਜਾ ਕੇ ਉਹਨੂੰ ਪੱਟ ਕੇ ਉੱਤੋਂ ਪਾਸੇ ਕੀਤਾ। ਉਹਨੇ ਜਾਣ ਸਾਰ ਜਦੋਂ ਪੱਟ ਕੇ ਪਾਸੇ ਕੀਤਾ, ਅੰਦਰ ਵੜਿਆ ਜੀ। ਅੰਦਰ ਜਾ ਕੇ ਉਹਨੇ ਤੇਜ਼ ਧਾਰ ਦਾ ਜਿਹੜਾ ਗੜਾਸਾ ਸੀ ਉਹ ਚੱਕਿਆ। ਚੱਕ ਕੇ ਚੱਕਣ ਸਾਰ ਬਹੁਤ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੀ। ਮੇਰੇ ਆਪਦੇ ਕੂਹਣੀ ਤੇ ਲੱਗਿਆ, ਕੂਹਣੀ ਤੇ ਮਾਰ ਕੇ ਮੇਰੇ ਭੱਜ ਗਿਆ। ਜਾਣ ਸਾਰ ਉਹਨੇ ਮੇਰੇ ਭਾਈ ਦੇ ਸਿਰ 'ਚ ਮਾਰਿਆ।
ਕਿੰਨੀ ਤਰੀਕ ਦੀ ਘਟਨਾ ਹੈ?
ਇਹ ਦਿਨ ਵੀਰਵਾਰ ਦੀ ਹੈ ਜੀ।
ਦਿਨ ਵੀਰਵਾਰ।
ਸ਼ੁੱਕਰਵਾਰ ਦੀ ਸ਼ਾਮ ਦੀ 10 ਵੱਜ ਕੇ 48 ਮਿੰਟ ਦਾ ਟਾਈਮ ਸੀ ਜੀ।
ਰਾਤ ਦਾ?
ਰਾਤ ਦਾ ਜੀ।
ਇਹਨਾਂ ਦੇ ਘਰੇ ਲੜਾਈ ਹੋਈ ਹੈ?
ਆਪਸ ਵਿੱਚ ਲੜਾਈ ਸੀ ਜੀ ਉਹਨਾਂ ਦੀ। ਉਹਦੀ ਮਾਤਾ ਇੱਥੋਂ ਸੱਦ ਕੇ ਲਗਾਈ, ਰੌਲਾ ਪਾਉਂਦੀ ਵੀ ਮੇਰੇ ਪੁੱਤ ਨੂੰ ਛੁਡਾ ਲਓ, ਮਾਰ ਦੇਣਗੇ। ਅੱਗੇ ਪਹਿਲਾਂ ਵੀ ਉਹ ਲੜਾਈ ਹੁੰਦੀ ਸੀ ਉਹਨਾਂ ਦੀ, ਅਸੀਂ ਪਹਿਲਾਂ ਵੀ ਮੈਂ ਇਕੱਲਾ ਹੀ ਗਿਆ, ਦੋ ਤਿੰਨ ਵਾਰੀ ਜਾ ਕੇ ਛੁਡਾ ਕੇ ਆਇਆ। ਐਤਕੀ ਆ ਸਾਡਾ ਭਾਈ ਵਿਚਾਰਾ ਇਹ ਜਾ ਵੜਿਆ, ਕਦੇ ਵੀ ਕਿਸੇ ਮਾਮਲੇ 'ਚ ਨਹੀਂ ਆਇਆ ਸੀ, ਕਿਸੇ ਤਰ੍ਹਾਂ ਦਾ ਵੀ ਕੋਈ ਚੱਕਰ ਹੀ ਨਹੀਂ ਸੀ। ਇਹ ਬੰਦਾ ਮੁੰਡਾ ਬਹੁਤ ਸਾਫ਼ ਸੀ, ਖਿਡਾਰੀ ਸੀ।
ਸੱਟ ਕਿੱਥੇ ਵੱਜੀ?
ਸੱਟ ਸਿਰ ਦੇ ਵਿੱਚ ਸਿੱਧੀ ਲੱਗੀ ਹੈ ਜੀ।
ਕਿੰਨੇ ਦਿਨ ਹਸਪਤਾਲ ਦੇ ਵਿੱਚ ਰਹੇ?
ਹਸਪਤਾਲ ਦੇ ਵਿੱਚ 9 ਦਿਨ ਰਿਹਾ ਜੀ। ਹਾਂਜੀ।
ਬਠਿੰਡਾ ਚ ਰਿਹਾ?
ਬਠਿੰਡੇ ਜੀ।
ਕ੍ਰਿਕਟ ਦਾ ਪਲੇਅਰ ਸੀ ਚੰਗਾ।
ਕੀ ਕਰਦੇ, ਕੋਈ ਖੇਡਾਂ ਬੰਨੀ ਚੱਲ?
ਹਾਂਜੀ, ਕੱਲਾ ਕ੍ਰਿਕਟ ਖੇਡਦਾ ਸੀ, ਬਹੁਤ ਸੋਹਣਾ ਖਿਡਾਰੀ ਸੀ ਮੁੰਡਾ, ਬਹੁਤ ਹੀ ਜ਼ਿਆਦਾ ਅੱਛਾ। ਤੇ ਹਾਂਜੀ, ਕੱਪ ਪਏ ਜੀ ਘਰੇ।
ਖੇਡ ਕੇ ਵੀ ਆਇਆ ਪਹਿਲਾਂ ਵੀ?
ਕ੍ਰਿਕਟ ਬਹੁਤ ਬਹੁਤ ਵਧੀਆ ਖਿਡਾਰੀ ਸੀ ਮੁੰਡਾ, ਚੰਗੇ ਲਿੰਕ ਸੀ ਜੀ, ਬਹੁਤ ਸਮਝਦਾਰ ਸੀ, ਪੜ੍ਹਿਆ ਲਿਖਿਆ ਸੀ, ਸੂਝਵਾਨ ਸੀਗਾ ਜੀ।
ਬੈਸਟ ਨਿਕਲਦਾ ਸੀ ਬੈਸਟ।
6 ਫੁੱਟ ਕੱਦ ਸੀ ਜੀ ਜਵਾਨ ਦਾ। ਨੌਕਰੀ ਲੱਗਣ ਦਾ ਸੀਗਾ ਜੀ, ਬਸ ਸਾਡੇ ਤਾਂ ਹੱਥੋਂ ਮਹਾਰਾਜ ਨੇ ਸਾਰਾ ਕੁਝ ਖੋਹ ਲਿਆ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਾਈ ਸੀ, ਚਾਚਾ ਜੀ ਉਹ ਮੇਰਾ ਸਕਾ ਚਾਚਾ।
ਨਾਮ ਹੈ ਤੇਰਾ?
ਮੇਰਾ ਨਾਂ ਚਰਨਜੀਤ ਕੌਰ।
ਅੱਛਾ, ਕੀ ਹੋਇਆ ਸੀ ਮਾਤਾ?
ਹਾਦਸੇ ਹੋਇਆ ਹਾਵੀ ਕਤਾ ਚੱਕ।
ਸ਼ੁੱਕਰਵਾਰ ਦੀ ਰਾਤ ਨੂੰ, 10 ਤਰੀਕ ਸੀ ਕਿ 11 ਤਰੀਕ ਸੀ, ਮੈਨੂੰ ਯਾਦ ਨਹੀਂ। ਉਸ ਦਿਨ ਰਾਤ ਨੂੰ 10 ਵਜੇ ਰੌਲਾ ਪਿਆ ਗਲੀ ਦੇ ਵਿੱਚ। ਮੈਂ ਇੱਥੋਂ ਉੱਠ ਕੇ ਉੱਠ ਗਈ। ਮੈਨੂੰ ਆਂਹਦਾ, "ਮੰਮੀ ਤੂੰ ਪੈ ਜਾ।" ਮੈਂ ਕਿਹਾ, ਮੈਂ ਰੌਲਾ ਪਈ ਜਾਂਦਾ। ਆਂਹਦਾ, "ਕੋਈ ਨਹੀਂ ਮੰਮੀ, ਛੱਡ ਪਰੇ।" ਮੈਂ ਆਖਿਆ, ਮੈਂ ਕਿਹਾ, "ਚੰਗਾ ਤੂੰ ਪੈ ਜਾ, ਮੈਂ ਜਾਨੀ ਆ ਵੇਖਣ, ਗਲੀ 'ਚ ਵੇਖ ਕੇ ਆਉਣੀ ਕੌਣ ਬੋਲਦਾ।" ਇੱਥੋਂ ਜਦੋਂ ਮੈਂ ਗਈ, ਮੇਰੇ ਮਗਰ ਹੀ ਉੱਠ ਕੇ ਤੁਰ ਪਿਆ। ਰਾਹ 'ਚ ਜਾਂਦਾ ਮੇਰਾ ਮੈਨੂੰ ਕੱਟ ਗਿਆ, ਮੈਥੋਂ ਅੱਗੇ ਨਿਕਲ ਗਿਆ।
ਮਾਤਾ, ਕਿਸ ਚੀਜ਼ ਨਾਲ ਜਿਹੜੇ ਤੇ ਵੱਜਿਆ ਕਿਸ ਸਿਰ ਦੇ ਵਿੱਚ?
ਵੱਜਿਆ, ਮੋਬਾਈਲ 'ਚ ਫੋਟੋ ਹੈਗੀ ਆ। ਟੋਕਾ ਐ ਨਹੀਂ ਪਤਾ ਹੜੰਬੇ ਦਾ ਟੋਕਾ ਹੈ ਕਿ ਸੁਥਰੇ ਵਾਲੀ ਮਸ਼ੀਨ ਦਾ ਟੋਕਾ ਹੈ।
ਮਾਰਿਆ ਕਿਹਨੇ ਸੀ?
ਮਾਰਿਆ ਸੀ ਹਰਜੀਤ, ਹਰਜੀਤ ਨੇ, ਪਰ ਮਾਰਿਆ ਪੱਬਾਂ ਤੇ ਹੋ ਕੇ ਦੋਨਾਂ ਹੱਥਾਂ ਦੇ ਨਾਲ।
ਠੀਕ।
ਸਟੀਲ ਦੀ ਪਾਈਪ ਦੇ ਵਿੱਚ ਸੀ।
ਕੀ ਮਾਮਲਾ ਸਰ, ਜਿਹੜਾ ਲੰਬੀ ਦੇ ਵਿੱਚ ਨੌਜਵਾਨ ਦਾ ਕਤਲ ਹੋਇਆ, ਪੂਰਾ ਮਾਮਲਾ ਕੀ?
ਇਹ ਮਾਮਲਾ ਇਹ ਹੈ ਜੀ, ਮਿਤੀ 12/7/2025 ਨੂੰ ਸਰਤਾਜ ਸਿੰਘ ਪੁੱਤਰ ਚਾਨਣ ਸਿੰਘ ਦੇ ਬਿਆਨ ਤੇ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਅਧੀਨ ਧਾਰਾ 118/1 ਔਰ 109 BNS, ਮੁਕੱਦਮਾ ਨੰਬਰ 177 ਮਿਤੀ 12/7/2025। ਇਹਨਾਂ ਨੇ ਆਪਣੇ ਬਿਆਨ 'ਚ ਲਿਖਾਇਆ ਸੀ ਕਿ ਇਹਨਾਂ ਦੇ ਗੁਆਂਢ ਦੇ ਵਿੱਚ ਹੈਗਾ ਲੜਕਾ ਜਿਸ ਦਾ ਨਾਮ ਹੈਗਾ ਗੁਰਤੇਜ ਸਿੰਘ ਦਾ ਘਰ ਹੈ। ਗੁਰਤੇਜ ਸਿੰਘ ਦੇ ਜਿਹੜੇ ਲੜਕੇ ਦੋ ਆਪਸ ਦੇ ਵਿੱਚ ਲੜ ਰਹੇ ਸੀਗੇ ਤੇ ਗੁਰਤੇਜ ਸਿੰਘ ਦੀ ਜਿਹੜੀ ਵਾਈਫ ਹੈ, ਉਹ ਸੁਖਰਾਜ ਸਿੰਘ ਕੇ ਘਰੇ ਆਉਂਦੀ ਹੈ। ਉਹ ਕਹਿੰਦੀ ਵੀ ਮੇਰੇ ਲੜਕੇ ਲੜ ਰਹੇ ਤੇ ਉਹਨਾਂ ਨੂੰ ਛੁਡਾ ਦਿਓ। ਇਹ ਜਦੋਂ ਸੁਖਰਾਜ ਸਿੰਘ ਦਾ ਲੜਕਾ ਨਵਦੀਪ ਸਿੰਘ ਏਲੀਅਸ ਅਰਸ਼ਦੀਪ, ਇਹ ਉਹਨਾਂ ਨੂੰ ਉੱਥੇ ਛੁਡਾਉਣ ਵਾਸਤੇ ਗਿਆ ਤਾਂ ਉਹ ਗੁੱਸੇ ਦੀ ਭਾਵਨਾ ਨਾਲ ਜਿਹੜਾ ਗੁਰਤੇਜ ਸਿੰਘ ਦਾ ਲੜਕਾ ਹੈ, ਜਿਸ ਦਾ ਨਾਮ ਹੈਗਾ ਹਰਜੀਤ ਸਿੰਘ ਉਰਫ ਜੀਤੀ, ਉਸਨੇ ਇੱਕ ਲੋਹੇ ਦੇ ਜਿਹੜਾ ਲੋਹੇ ਦਾ ਟਕੂਆ ਬਣਿਆ ਸੀਗਾ, ਉਹ ਇਹਦੇ ਸਿਰ ਦੇ ਵਿੱਚ ਮਾਰਿਆ ਨਵਦੀਪ ਸਿੰਘ ਅਰਸ਼ਦੀਪ ਦੇ, ਜਿਸ ਕਰਕੇ ਇਹਨੂੰ ਜਿਹੜਾ ਬਠਿੰਡੇ ਪਹਿਲਾਂ ਬਾਦਲ ਪਿੰਡ ਰੈਫਰ ਕੀਤਾ ਗਿਆ ਹਸਪਤਾਲ ਦੇ ਵਿੱਚ, ਉੱਥੋਂ ਇਹਨੂੰ ਏਮਸ ਚ ਲੈ ਗਏ ਤੇ ਏਮਸ ਦੇ ਵਿੱਚੋਂ ਗਾਂਹ ਇਹ ਬਠਿੰਡਾ Neuro Spine and Trauma Centre ਬਠਿੰਡੇ ਜਿਹੜਾ ਪ੍ਰਾਈਵੇਟ ਹਸਪੀਟਲ ਆ, ਉੱਥੇ ਦਾਖਲ ਕਰਾਇਆ ਸੀ, ਜਿਸ ਤੇ ਮੁਕੱਦਮਾ ਨੰਬਰ 177/25 ਦਰਜ ਕੀਤਾ ਗਿਆ ਸੀਗਾ, ਜਿਸ ਦੀ ਦੌਰਾਨੇ ਇਲਾਜ ਜਿਹੜੀ ਹੈ ਮਿਤੀ 20/7/25 ਨੂੰ ਜਿਹੜੀ ਉਹਦੀ ਡੈਥ ਹੋ ਗਈ, ਜਿਸ ਤੇ ਜਿਹੜਾ ਜੁਰਮ ਵਾਧਾ ਜੁਰਮ 103/1 ਜਿਹੜਾ ਕੀਤਾ ਗਿਆ। ਇਸ ਦੇ ਵਿੱਚ ਹਰਜੀਤ ਸਿੰਘ ਉਰਫ ਜੀਤੀ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ। ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੇ ਤੋਂ ਜਿਹੜਾ ਹਥਿਆਰ ਬਰਾਮਦ ਕਰਾਇਆ ਜਾ ਚੁੱਕਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਜੁਡੀਸ਼ੀਅਲ ਭੇਜਿਆ ਜਾ ਚੁੱਕਾ।
ਜੀ ਬਾਈ, ਇਹਦੇ ਵਿੱਚ ਜਿਹੜਾ ਵਾਧਾ ਹੋਇਆ, ਵਾਧੇ ਤੋਂ ਬਾਅਦ ਕੀ ਪਰਿਵਾਰ ਨਾਲ ਸੰਤੁਸ਼ਟੀ ਜਿਹੜੀ ਹੈ ਹੋਈ ਹੈ ਉਹਨਾਂ ਨੂੰ?
ਬਿਲਕੁਲ ਜੀ, ਜੋ ਪੁਲਿਸ ਵੱਲੋਂ ਜਿਹੜਾ ਕੰਮ ਆਪਦਾ ਕਾਰਜ ਕਰਨਾ ਬਣਦਾ ਹੈ ਐਜ਼ ਪਰ ਲਾਅ, ਉਹ ਅਸੀਂ ਜਿਹੜੀ 103/1, ਜਿਹਨੂੰ ਆਪਾਂ ਪੁਰਾਣੀ ਜਿਹੜੀ ਸੈਕਸ਼ਨ 302 IPC ਕਹਿ ਦਿੰਦੇ ਹਾਂ, ਉਹਦੇ 'ਚ ਅਸੀਂ ਮੁਕੱਦਮਾ ਜਿਹੜਾ ਦਰਜ ਕਰ ਲਿਆ।